ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਬਿਹਾਰੀ, ਠੀਕ ਹੈ। ਇਹਦਾ ਸਾਈਨ ਹੈ ਬਿਹਾਰੀ ਦਾ, ਅੱਖਰ ਦੇ ਪਿਛਲੇ ਪਾਸੇ ਪੈਂਦੀ ਆ। ਮਾਤਰਾ ਚਾਰ ਅੱਖਰੀ ਸ਼ਬਦ। ਬਿਹਾਰੀ ਮਾਤਰਾ ਨਾਲ ਆਪਾਂ ਚਾਰ ਅੱਖਰਾਂ ਵਾਲੇ ਸ਼ਬਦ ਲਿਖਾਂਗੇ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਸ਼ਬਦ ਆਪਾਂ ਲਿਖਦੇ ਹਾਂ, ਹਾਂਜੀ, ਨਾਰੀਅਲ। ਨੰਨੇ ਨੂੰ ਕੰਨਾ ਨਾ, ਰਾਰੇ ਨੂੰ ਬਿਹਾਰੀ ਰੀ, ਨਾਰੀ, ਐੜਾ ਅ, ਲੱਲਾ ਲ। ਕੀ ਬਣ ਗਿਆ ਬੱਚਿਓ? ਨਾਰੀਅਲ। ਦੂਜਾ ਸ਼ਬਦ ਆਪਾਂ ਲਿਖਾਂਗੇ ਹਲਵਾਈ। ਆਹਾ ਹ ਲੱਲਾ ਲ, ਹਲ, ਵਾਵੇ ਨੂੰ ਕੰਨਾ ਵਾ, ਈੜੀ ਨੂੰ ਬਿਹਾਰੀ ਈ। ਕੀ ਬਣ ਗਿਆ? ਹਲਵਾਈ। ਹਾਂਜੀ ਬੱਚਿਓ, ਹਲਵਾਈ ਕੌਣ ਹੁੰਦਾ ਹੈ? ਜਿਹੜਾ ਵਿਆਹਾਂ ਸ਼ਾਦੀਆਂ ਦੇ ਵਿੱਚ ਮਠਿਆਈ ਤਿਆਰ ਕਰਦਾ ਹੈ, ਠੀਕ ਹੈ, ਉਹਨੂੰ ਹਲਵਾਈ ਕਹਿੰਦੇ ਆ। ਅਗਲਾ ਸ਼ਬਦ ਆਪਾਂ ਲਿਖਦੇ ਹਾਂ ਪਟਵਾਰੀ। ਪੱਪਾ ਪ, ਟੈਂਕਾ ਟ, ਪਟ, ਵਾਵੇ ਕੰਨਾ ਵਾ, ਰਾਰੇ ਬਿਹਾਰੀ ਰੀ। ਕੀ ਬਣ ਗਿਆ? ਪਟਵਾਰੀ। ਹਾਂਜੀ ਬੱਚਿਓ, ਪਟਵਾਰੀ ਕੌਣ ਹੁੰਦਾ ਹੈ? ਜਿਹੜਾ ਕਚਹਿਰੀ 'ਚ ਕੰਮ ਕਰਦਾ ਹੈ, ਜ਼ਮੀਨ ਦੀ ਮਿਣਤੀ ਕਰਦਾ ਹੈ, ਠੀਕ ਹੈ, ਉਹਨੂੰ ਕੀ ਕਹਿੰਦੇ ਨੇ? ਪਟਵਾਰੀ। ਨੰਬਰ 4 ਤੇ ਆਪਾਂ ਸ਼ਬਦ ਲਿਖਦੇ ਹਾਂ ਵੀਰਵਾਰ। ਵਾਵੇ ਨੂੰ ਬਿਹਾਰੀ ਵੀ, ਰਾਰਾ ਰ, ਵਾਵੇ ਨੂੰ ਕੰਨਾ ਵਾ, ਰਾਰਾ ਰ। ਕੀ ਬਣ ਗਿਆ? ਵੀਰਵਾਰ। ਵੀਰਵਾਰ ਕੀ ਹੁੰਦਾ ਬੱਚਿਓ? ਇਹ ਦਿਨ ਦਾ ਨਾਮ ਆ, ਠੀਕ ਹੈ, ਜਿਹਨੂੰ ਤੁਸੀਂ ਇੰਗਲਿਸ਼ 'ਚ ਕੀ ਕਹਿੰਦੇ ਹੋ? ਥਰਸਡੇ। ਅਗਲਾ ਸ਼ਬਦ ਆਪਾਂ ਲਿਖਾਂਗੇ ਮਠਿਆਈ। ਮੰਮਾ ਮ, ਠੱਠੇ ਨੂੰ ਸਿਹਾਰੀ ਠੇ, ਐੜੇ ਕੰਨਾ ਆ, ਈੜੀ ਬਿਹਾਰੀ ਈ। ਕੀ ਬਣ ਗਿਆ? ਮਠਿਆਈ। ਨੰਬਰ 6 ਤੇ ਆਪਾਂ ਲਿਖਾਂਗੇ ਸਾਈਕਲ। ਸੱਸੇ ਕੰਨਾ ਸਾ, ਈੜੀ ਨੂੰ ਬਿਹਾਰੀ ਈ, ਕੱਕਾ ਕ, ਲੱਲਾ ਲ। ਕੀ ਬਣ ਗਿਆ? ਸਾਈਕਲ।
ਹਾਂਜੀ ਬੱਚਿਓ, 7 ਨੰਬਰ ਤੇ ਆਪਾਂ ਲਿਖਾਂਗੇ ਹਰਿਆਲੀ। ਹਾ ਹਾ ਹ, ਰਾਰੇ ਨੂੰ ਸਿਹਾਰੀ ਰ, ਐੜੇ ਕੰਨਾ ਆ, ਲੱਲੇ ਨੂੰ ਬਿਹਾਰੀ ਲੀ। ਕੀ ਬਣ ਗਿਆ? ਹਰਿਆਲੀ। ਹਰਿਆਲੀ ਕੀ ਹੁੰਦੀ ਆ? ਜਿੱਥੇ ਬਹੁਤ ਸਾਰਾ ਗ੍ਰੀਨ ਗਰਾਸ ਹੋਵੇ, ਪਲਾਂਟਸ ਹੋਣ, ਠੀਕ ਹੈ, ਫਰੂਟਸ ਦੇ, ਛਾਂ ਦੇਣ ਵਾਲੇ ਵੈਸੇ, ਉਸ ਜਗ੍ਹਾ ਨੂੰ ਕੀ ਕਹਿੰਦੇ ਨੇ? ਹਰਿਆਲੀ ਵਾਲੀ ਜਗ੍ਹਾ, ਠੀਕ ਹੈ, ਜਿਵੇਂ ਤੁਸੀਂ ਗਰੀਨਰੀ ਕਹਿ ਦਿੰਦੇ ਹੋ। ਅੱਗੇ ਆਪਾਂ ਲਿਖਦੇ ਹਾਂ 8 ਨੰਬਰ ਤੇ ਜੱਜਾ ਜ, ਗੱਗਾ ਗ, ਜਗ, ਜੱਜੇ ਨੂੰ ਬਿਹਾਰੀ ਜੀ, ਤੱਤਾ ਤ। ਕੀ ਬਣ ਗਿਆ? ਜਗਜੀਤ। ਹਾਂਜੀ ਬੱਚਿਓ, ਇਹ ਕੀ ਆ? ਇੱਕ ਨਾਮ ਹੈ, ਕਿਸੇ ਵੀ ਪਰਸਨ ਦਾ ਨਾਮ ਹੋ ਸਕਦਾ ਇਹ, ਕਿਸੇ ਵਿਅਕਤੀ ਦਾ ਨਾਮ ਹੋ ਸਕਦਾ, ਠੀਕ ਆ, ਜਗਜੀਤ। ਹਾਂਜੀ ਬੱਚਿਓ, ਤੁਹਾਨੂੰ 8 ਸ਼ਬਦ ਆਪਾਂ ਬਿਹਾਰੀ ਮਾਤਰਾ ਵਾਲੇ ਲਿਖ ਕੇ ਵਿਖਾਤੇ, ਜਿਹੜੇ ਕਿ ਚਾਰ ਅੱਖਰਾਂ ਨਾਲ ਲਿਖੇ ਨੇ, ਤੇ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹਨਾ, ਇਹਨਾਂ ਦੀ ਪ੍ਰੈਕਟਿਸ ਕਰਨੀ ਹੈ ਤੇ ਆਪਣੀ ਕਾਪੀ ਵਿੱਚ ਲਿਖ ਕੇ ਵੇਖਣੇ ਨੇ। ਨੈਕਸਟ ਵੀਡੀਓ ਵਿੱਚ ਮਿਲਾਂਗੇ ਆਪਾਂ ਬਿਹਾਰੀ ਮਾਤਰਾ ਨਾਲ ਸੰਬੰਧਿਤ ਵਾਕਾਂ ਨਾਲ, ਠੀਕ ਹੈ, ਤਾਂ ਕਿ ਤੁਹਾਨੂੰ ਨਾਲ ਦੀ ਨਾਲ ਵਾਕ ਬਣਾਉਣੇ ਵੀ ਆ ਜਾਣ। ਉਦੋਂ ਤੱਕ ਲਈ take care and bye bye.